ਸਤਿਕਾਰਯੋਗ ਦੋਸਤੋ, ਫਰੀਦਕੋਟ ਤੋਂ ਖਬਰ ਆਈ ਹੈ ਕਿ ਉੱਥੇ ਜਿਹੜੀ ਬਣੀ ਹੋਈ ਆਧੁਨਿਕ ਸਹੂਲਤਾਂ ਵਾਲੀ ਮਾਡਰਨ ਜੇਲ੍ਹ ਹੈ, ਉਹ ਕੈਦੀਆਂ ਦੇ ਨਾਲ ਤੂੜੀ ਪਈ ਹੈ, ਤੂਸੀ ਪਈ ਹੈ, ਨੱਕੋ ਨੱਕ ਭਰੀ ਹੋਈ ਹੈ। ਉਸ ਜੇਲ੍ਹ ਦੀ ਜਿਹੜੀ ਸਮਰੱਥਾ ਹੈ, ਉਹ ਹੈ ਤਾਂ ਹੈ 2185 ਕੈਦੀ ਜਾਂ ਹਵਾਲਾਤੀ ਰੱਖਣ ਦੀ, ਪਰ ਇਸ ਵੇਲੇ ਉੱਥੇ 3500 ਤੋਂ ਵੱਧ ਕੈਦੀ ਤੇ ਹਵਾਲਾਤੀ ਜਿਹੜੇ ਬੰਦ ਕੀਤੇ ਹੋਏ ਨੇ ਤੇ ਇਹਨਾਂ ਦੀ ਗਿਣਤੀ ਕਹਿੰਦੇ ਹੋਰ ਵਧਣ ਦੀ ਸੰਭਾਵਨਾ ਹੈ। ਕਿਉਂ? ਕਿਉਂਕਿ ਸਾਡੀ ਪੰਜਾਬ ਦੀ ਪੁਲਿਸ ਵੱਲੋਂ ਜਿਹੜੀ ਮੁਹਿੰਮ ਚਲਾਈ ਹੋਈ ਹੈ ਗੈਂਗਸਟਰਾਂ ਦੇ ਖਿਲਾਫ, ਨਸ਼ਾ ਤਸਕਰਾਂ ਦੇ ਖਿਲਾਫ, ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਤੇ ਹੋਰ ਮਾੜੇ ਅਨਸਰਾਂ ਦੇ ਖਿਲਾਫ, ਉਹਨਾਂ ਦੀ ਵਜ੍ਹਾ ਕਰਕੇ ਜੇਲ੍ਹਾਂ ਦੀ ਇਹ ਹਾਲਤ ਬਣੀ ਹੋਈ ਹੈ। ਤੇ ਇਕੱਲੀ ਇਹ ਫਰੀਦਕੋਟ ਵਾਲੀ ਜਿਹੜੀ ਮਾਡਰਨ ਜੇਲ੍ਹ ਹੈ, ਇਹ ਇਹਦੀ ਤਸਵੀਰ ਨਹੀਂ ਹੈ। ਖਬਰ ਦੇ ਮੁਤਾਬਕ ਪੰਜਾਬ ਦੀਆਂ 13 ਜੇਲ੍ਹਾਂ ਹੋਰ ਇਹੋ ਜਿਹੀਆਂ ਨੇ ਜਿਨ੍ਹਾਂ ਦੇ ਵਿੱਚ ਸਮਰੱਥਾ ਤੋਂ ਵੱਧ ਹਵਾਲਾਤੀ ਤੇ ਕੈਦੀ ਜਿਹੜੇ ਆ ਉਹ ਬੰਦ ਕੀਤੇ ਹੋਏ ਨੇਗੇ। ਤਾਂ ਉੱਥੇ ਜਦੋਂ ਇਹ ਓਵਰ ਲੋਡ ਹੋਏਗਾ, ਉੱਥੇ ਸਮਰੱਥਾ ਤੋਂ ਵੱਧ ਕੈਦੀ ਤੇ ਹਵਾਲਾਤੀ ਬੰਦ ਹੋਣਗੇ, ਤਾਂ ਉੱਥੇ ਅੰਦਰ ਪ੍ਰਸ਼ਾਸਨ ਨੂੰ ਜਿਹੜੀਆਂ ਸਮੱਸਿਆਵਾਂ ਆਉਂਦੀਆਂ, ਉਹ ਵੱਖਰਾ ਟੌਪਿਕ ਬਣਦਾ ਹੈ। ਮੈਂ ਉਧਰ ਨਹੀਂ ਜਾਊਂਗਾ। ਕਿੰਨੀਆਂ ਸਮੱਸਿਆਵਾਂ ਆਪਾਂ ਨਿੱਤ ਪੜ੍ਹਦੇ ਹਾਂ, ਜੇਲ੍ਹਾਂ ਦੇ ਵਿੱਚੋਂ ਮੋਬਾਈਲ ਫੋਨ ਫੜੇ ਜਾਂਦੇ ਨੇ ਜਾਂ ਫਿਰ ਨਸ਼ਾ ਫੜਿਆ ਜਾਂਦਾ ਹੈ, ਉਹ ਵੱਖਰਾ ਇੱਕ ਟੌਪਿਕ ਹੈ। ਜੇਲ੍ਹਾਂ ਦੇ ਅੰਦਰ ਜੋ ਕੁਝ ਵਾਪਰ ਰਿਹਾ ਹੈ, ਉਹ ਇੱਕ ਵੱਖਰੀ ਦੁਨੀਆ ਤੇ ਵੱਖਰੀ ਟੌਪਿਕ ਹੈ ਉਹ। ਤਾਂ ਇੱਥੇ ਗੱਲ ਇਹ ਕਰਨੀ ਬਣਦੀ ਹੈ ਕਿ ਵਿਦਵਾਨ ਤਾਂ ਇਹ ਗੱਲ ਕਹਿੰਦੇ ਨੇ ਕਿ ਜੇ ਕੋਈ ਬੰਦਾ ਇੱਕ ਸਕੂਲ ਯਾਨੀ ਵਿੱਦਿਆ ਦਾ ਅਦਾਰਾ ਖੋਲ੍ਹਦਾ ਤੇ ਉਹਨੂੰ ਚਲਾਉਂਦਾ ਹੈ, ਤਾਂ ਉਹ 100 ਜੇਲ੍ਹ ਦੇ ਦਰਵਾਜ਼ੇ ਬੰਦ ਕਰਦਾ ਹੈ। ਯਾਨੀ ਇੱਕ ਸਕੂਲ ਹੈ ਜਿਹੜਾ, ਉਹ ਇੰਨੇ ਕੁ ਲੋਕਾਂ ਨੂੰ ਸਿੱਖਿਅਤ ਕਰ ਦਿੰਦਾ ਹੈ, ਉਹਨਾਂ ਨੂੰ ਵਧੀਆ ਇਨਸਾਨ ਬਣਾ ਦਿੰਦਾ ਹੈ ਕਿ ਉਹ 100 ਜੇਲ੍ਹ ਦੇ ਦਰਵਾਜ਼ੇ ਬੰਦ ਕਰ ਦਿੰਦਾ ਹੈ। ਯਾਨੀ ਇੱਕ ਸਕੂਲ 100 ਜੇਲ੍ਹ ਦੇ ਦਰਵਾਜ਼ੇ ਬੰਦ ਕਰਦਾ, 100 ਜੇਲ੍ਹ ਦੇ ਬਰਾਬਰ ਆਉਂਦਾ ਉਹ। ਪਰ ਇੱਥੇ ਜੋ ਕੁਝ ਵਾਪਰਿਆ ਹੋਇਆ ਹੁਣ ਅਸੀਂ ਦੇਖਦੇ ਹਾਂ ਕਿ ਸਾਡੀ ਇੱਕ ਜੇਲ੍ਹ ਹੈ ਜਿਹੜੀ, ਉਹ ਡੇਢ ਗੁਣਾ ਕੈਦੀਆਂ ਨਾਲ ਭਰੀ ਪਈ ਹੈ ਨੱਕੋ ਨੱਕ। ਇਹਦਾ ਮਤਲਬ ਕੀ ਸਮਝੀਏ ਕਿ ਸਾਡਾ ਸਿੱਖਿਆ ਤੰਤਰ ਹੈ ਜਿਹੜਾ, ਸਾਡਾ ਐਜੂਕੇਸ਼ਨ ਦਾ ਸਿਸਟਮ ਹੈ, ਉਹ ਡਗਮਗਾ ਗਿਆ, ਉਹ ਫੇਲ ਹੋ ਗਿਆ, ਉਹ ਵਧੀਆ ਇਨਸਾਨ ਪੈਦਾ ਨਹੀਂ ਕਰ ਰਿਹਾ, ਉਹ ਨਿਕੰਮੇ ਨਾਗਰਿਕ ਪੈਦਾ ਕਰ ਰਿਹਾ। ਜਿਹੜੇ ਪੜ੍ਹੇ ਲਿਖੇ ਵੀ ਹੁੰਦੇ ਨੇ, ਸਫਲ ਡਿਗਰੀਆਂ ਵਾਲੇ ਮਨੁੱਖ ਬਣ ਜਾਂਦੇ ਨੇ, ਉਹ ਵੱਡੇ ਅਹੁਦਿਆਂ ਤੇ ਜਾ ਕੇ, ਲੋਕਾਂ ਦਾ ਇਹ ਵੀ ਇਤਰਾਜ਼ ਹੈ ਕਿ ਦਫ਼ਤਰਾਂ 'ਚ ਬੈਠੇ ਰਿਸ਼ਵਤਖੋਰ ਹੈ ਜਿਹੜੇ ਕੁਝ ਲੋਕ, ਉਹ ਰਿਸ਼ਵਤਖੋਰ ਬਣ ਜਾਂਦੇ ਨੇ। ਯਾਨੀ ਇਹ ਸਿੱਖਿਆ ਤੰਤਰ ਹੈ ਫਿਰ ਇਹ ਕਿਹੋ ਜਿਹੇ ਸਿਟੀਜ਼ਨ, ਕਿਹੋ ਜਿਹੇ ਨਾਗਰਿਕ ਪੈਦਾ ਕਰ ਰਿਹਾ ਹੈ, ਇੱਕ ਤਾਂ ਇਹ ਸਵਾਲ ਬਣ ਜਾਂਦਾ ਹੈ। ਤਾਂ ਦੂਸਰੀ ਗੱਲ ਜਿਹੜੀ ਚੀਨੀ ਕਹਾਵਤ ਹੈ, ਚੀਨੀ ਕਹਾਵਤ ਦੇ ਅਨੁਸਾਰ ਉਹ ਕਹਾਵਤ ਕੀ ਕਹਿੰਦੀ ਹੈ ਸਾਨੂੰ ਕਿ ਜੇ ਤੁਸੀਂ 6 ਮਹੀਨਿਆਂ ਦੀ ਕੋਈ ਯੋਜਨਾ ਬੰਦੀ ਕਰਨੀ ਚਾਹੁੰਦੇ ਹੋ, ਤਾਂ ਫਿਰ ਝੋਨਾ ਬੀਜੋ। ਜੇ ਤੁਸੀਂ 10 ਸਾਲ ਦੀ ਪਲੈਨਿੰਗ ਕਰਨੀ ਚਾਹੁੰਦੇ ਹੋ, ਯੋਜਨਾ ਬਣਾਉਣੀ ਚਾਹੁੰਦੇ ਹੋ, ਤਾਂ ਦਰਖਤ ਬੀਜੋ। ਜੇ ਤੁਸੀਂ 100 ਸਾਲ ਦੀ ਯੋਜਨਾ ਬਣਾਉਣੀ ਚਾਹੁੰਦੇ ਹੋ, ਤਾਂ ਉਹ ਅਖਾਣ ਕਹਿੰਦੀ ਹੈ ਕਿ ਮਨੁੱਖ ਬੀਜੋ। ਮਨੁੱਖ ਬੀਜਣ ਦਾ ਮਤਲਬ ਕੀ ਹੈ? ਕਿ ਆਪਣੇ ਦੇਸ਼ ਦੇ ਵਿੱਚ, ਆਪਣੇ ਵਿੱਦਿਅਕ ਅਦਾਰਿਆਂ ਦੇ ਵਿੱਚੋਂ ਚੰਗੇ ਨਾਗਰਿਕ ਪੈਦਾ ਕਰੋ, ਚੰਗੇ ਸਿਟੀਜ਼ਨ ਪੈਦਾ ਕਰੋ, ਚੰਗੇ ਇਨਸਾਨ ਪੈਦਾ ਕਰੋ। ਇਹਦਾ ਮਤਲਬ ਇਹ ਹੈ ਕਿ ਅਸੀਂ ਆਪਣੇ ਦੇਸ਼ ਦੇ ਵਿੱਚ, ਆਪਣੇ ਸੂਬੇ ਦੇ ਵਿੱਚ ਚੰਗੇ ਨਾਗਰਿਕ ਪੈਦਾ ਕਰਨ ਦੇ ਵਿੱਚ ਫੇਲ ਹੋਏ ਹਾਂ। ਅਸੀਂ ਮਾੜੇ ਨਾਗਰਿਕ ਪੈਦਾ ਕਰ ਲਏ, ਇੰਨੇ ਕੁ ਨਾਗਰਿਕ ਪੈਦਾ ਕਰ ਲਏ ਮਾੜੇ ਕਿ ਉਹ ਜੇਲ੍ਹਾਂ ਆਪਣੀ ਸਮਰੱਥਾ ਤੋਂ ਵੱਧ ਭਰੀਆਂ ਪਈਆਂ ਨੇ। ਇਹਦਾ ਮਤਲਬ ਤਾਂ ਇਹੀ ਹੈ ਨਾ। ਤਾਂ ਜਦੋਂ ਇਹੋ ਜਿਹੀ ਤਸਵੀਰ ਹੋਵੇ ਸਾਡੀ, ਤਾਂ ਦੂਜੇ ਪਾਸੇ ਸਰਕਾਰਾਂ ਇਹ ਦਾਅਵਾ ਕਰਦੀਆਂ ਹੋਣ ਕਿ ਅਸੀਂ ਤਾਂ ਜੀ ਜੇਲ੍ਹਾਂ ਦੇ ਵਿੱਚ ITI ਖੋਲ੍ਹਾਂਗੇ। ਹੁਣ ਇਹ ਵੀ ਆਈ ਸੀ ਗੱਲ ਕਿ ITI ਖੋਲ੍ਹਾਂਗੇ, ਜਿਹੜੇ ਉੱਥੇ ਕੈਦੀ ਨੇ ਉਹਨਾਂ ਨੂੰ ਵਧੀਆ ਨਾਗਰਿਕ ਉਮੀਦ ਲੈ ਕੇ ਉਹ ਬਾਹਰ ਨਿਕਲਣ, ਕੋਈ ਉਹਨਾਂ ਦੇ ਹੱਥਾਂ ਕੋਲੇ ਕੋਈ ਹੁਨਰ ਹੋਵੇ, ਅਸੀਂ ਅੰਦਰ ਉਹਨਾਂ ਨੂੰ ਕੋਈ ਬਿਜਲੀ ਦੀ ਟ੍ਰੇਨਿੰਗ, ਜਿਹਨੇ ITI ਦੇ ਵਿੱਚ ਜਿੰਨੇ ਵੀ ਟ੍ਰੇਡ ਹੁੰਦੇ ਆ, ਕਿਸੇ ਨੂੰ ਮਕੈਨਿਕ ਬਣਾ ਕੇ, ਕਿਸੇ ਨੂੰ ਕੋਈ ਬਿਜਲੀ ਮਕੈਨਿਕ ਬਣਾ ਕੇ, ਕਿਸੇ ਨੂੰ ਕੁਛ ਬਣਾ ਕੇ, ਅਸੀਂ ਉਹਨਾਂ ਦੇ ਹੱਥਾਂ ਨੂੰ ਹੁਨਰ ਦੇ ਕੇ ਜਾਣੀ ਜੇਲ੍ਹਾਂ ਦੇ ਵਿੱਚੋਂ ਬਾਹਰ ਕੱਢ ਕੇ ਲੈ ਕੇ ਆਵਾਂਗੇ। ਤੇ ਜਦੋਂ ਸਮਾਜ ਦੇ ਵਿੱਚ ਆਉਣਗੇ ਤੇ ਸਮਾਜ ਉਹਨਾਂ ਨੂੰ ਫਿਰ ਤਿਰਸਕਾਰ ਦੀ ਭਾਵਨਾ ਨਾਲ ਨਹੀਂ ਦੇਖੇਗਾ। ਉਹ ਇੱਕ ਵਧੀਆ ਨਾਗਰਿਕ ਬਣ ਕੇ ਜਦੋਂ ਬਾਹਰ ਨਿਕਲੇਗਾ ਤੇ ਉਹ ਸਮਾਜ ਦੇ ਵਿੱਚ ਫਿਰ ਸੈੱਟ ਹੋਏਗਾ, ਆਪਣੀ ਜ਼ਿੰਦਗੀ ਸ਼ੁਰੂ ਕਰੇਗਾ। ਉਹ ITI ਵਾਲਾ ਫਾਰਮੂਲਾ ਕਿਤੇ ਨਜ਼ਰ ਨਹੀਂ ਆਉਂਦਾ ਕਿ ਜੇਲ੍ਹਾਂ ਦੇ ਵਿੱਚ ਕਿਤੇ ਚੰਗੀ ਟ੍ਰੇਨਿੰਗ ਦਿੱਤੀ ਜਾਂਦੀ ਹੋਵੇ ਕਿਸੇ ਹੁਨਰ ਦੀ। ਕੋਈ ITI ਵਾਲਾ ਫਾਰਮੂਲਾ ਕਿਤੇ ਨਜ਼ਰ ਨਹੀਂ ਆ ਰਿਹਾ। ਇਹ ਅਖਬਾਰੀ ਬਿਆਨ ਬਣ ਕੇ ਰਹਿ ਗਿਆ। ਤਾਂ ਇਹ ਸਾਰਾ ਕੁਝ ਜਦੋਂ ਵਾਪਰ ਰਿਹਾ ਹੈ, ਇਹੋ ਜਿਹਾ ਕੁਛ ਕਿ ਜੇਲ੍ਹਾਂ ਸਾਡੀਆਂ ਇਹੋ ਜਿਹੀ ਤਸਵੀਰ ਪੇਸ਼ ਕਰ ਰਹੀਆਂ ਨੇ, ਤਾਂ ਉਸ ਵੇਲੇ ਫਿਰ ਸਾਨੂੰ ਇਹ ਵਿਕਸਿਤ ਭਾਰਤ, ਜਿਹਦੇ ਸਾਡੇ ਲੀਡਰ ਸ਼ਬਦ ਜਿਹੜੇ ਹਰ ਰੋਜ਼ ਵਰਤਦੇ ਆ ਕਿ ਵਿਕਾਸ ਹੋ ਰਿਹਾ ਸਾਡੇ ਸੂਬੇ ਦਾ, ਸਾਡੇ ਦੇਸ਼ ਦਾ, ਕੀ ਗਲੀਆਂ ਬਣਾਉਣ ਨੂੰ ਹੀ ਵਿਕਾਸ ਕਿਹਾ ਜਾਂਦਾ ਹੈ? ਕਿ ਗਲੀਆਂ ਨਾਲੀਆਂ, ਇੱਟਾਂ ਪੱਟ ਲਓ, ਉਧੇੜ ਲਓ, ਫੇਰ ਲਾ ਦਿਓ, ਇੱਟਾਂ ਪੱਟ ਲਓ, ਉਧੇੜ ਲਓ। ਇਹ ਜਦੋਂ ਦੀ ਆਜ਼ਾਦੀ ਆਈ ਹੈਗੀ, 1950 ਤੋਂ ਚੋਣਾਂ ਹੋਣ ਲੱਗੀਆਂ ਨੇ, ਉਦੋਂ ਤੋਂ ਲੈ ਕੇ ਇਹੀ ਸਿਲਸਿਲਾ ਚੱਲੀ ਜਾਂਦਾ, ਵਿਕਾਸ ਹੀ ਹੋਈ ਜਾਂਦਾ ਹੈ। ਮੈਨੂੰ ਤਾਂ ਨਹੀਂ ਲੱਗਦਾ ਕਿਸੇ ਨੇ ਆ ਕੇ ਇਹ ਕਿਹਾ ਹੋਵੇ, ਕਿਸੇ ਪਾਰਟੀ ਨੇ, ਕਿਸੇ ਲੀਡਰ ਨੇ ਕਿ ਅਸੀਂ ਵਿਨਾਸ਼ ਕੀਤਾ ਹੈ। ਪਰ ਸਾਡੇ ਸਾਹਮਣੇ ਜੋ ਤਸਵੀਰ ਨਜ਼ਰ ਆਉਂਦੀ ਹੈ, ਉਹ ਵਿਨਾਸ਼ ਦੀ ਆ ਰਹੀ ਹੈ। ਕਹੀ ਸਾਰੇ ਜਾਂਦੇ ਕਿ ਵਿਕਾਸ, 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 ਇਹੀ ਸ਼ਬਦ ਸੁਣਦੇ ਹਾਂ। ਇੱਟਾਂ ਲਾਉਣਾ ਵਿਕਾਸ ਨਹੀਂ ਹੁੰਦਾ, ਮਨੁੱਖਾਂ ਦਾ ਵਿਕਾਸ ਹੁੰਦਾ ਹੈ। ਤੇ ਮਨੁੱਖਾਂ ਦਾ ਜਿਹੜਾ ਜਿਹੋ ਜਿਹਾ ਵਿਕਾਸ ਹੋ ਰਿਹਾ ਹੈ, ਇਹ ਤਸਵੀਰ ਹੈ ਜਿਹੜੀ ਫਰੀਦਕੋਟ ਵਾਲੀ ਜੇਲ੍ਹ ਪੇਸ਼ ਕਰਦੀ ਹੈ, ਇੱਕੋ ਜੇਲ੍ਹ। ਬਾਕੀ ਅਸੀਂ ਜੇਲ੍ਹਾਂ ਦਾ ਲੇਖਾ ਜੋਖਾ ਨਹੀਂ ਕਰਾਂਗੇ। ਤਾਂ ਮੇਰੇ ਵੀਰੋ, ਇਹ ਸਵਾਲ ਹੈ ਤੁਹਾਡੇ ਸਾਹਮਣੇ ਕਿ ਜੇ ਇਸ ਤੋਂ ਇਲਾਵਾ ਜਿਹੜੇ ਇਹ ਤਿੰਨ ਚਾਰ ਕਿਸਮ ਦੀਆਂ ਜਿਹੜੀਆਂ ਮੈਂ ਬੋਲੀਆਂ, ਇਸ ਤੋਂ ਇਲਾਵਾ ਜਿਹੜੇ ਨਸ਼ੇ ਤੋਂ ਪੀੜਤ ਨੌਜਵਾਨ ਹੁੰਦੇ ਨੇ, ਉਹ ਜਿਹੜੇ ਜਦੋਂ ਜਾਂਦੇ ਆ ਨਾ ਜਿਹੜੇ ਮੁੜ ਵਸੇਬਾ ਕੇਂਦਰਾਂ ਦੇ ਵਿੱਚ ਉਹ ਦਾਖਲ ਹੁੰਦੇ ਨੇ, ਉੱਥੋਂ ਜਦੋਂ ਉਹਨਾਂ ਨੂੰ ਡਿਸਚਾਰਜ ਕੀਤਾ ਜਾਂਦਾ, ਉਹ ਵੀ ਉੱਥੇ ਜੇਲ੍ਹਾਂ 'ਚ ਭੇਜੇ ਜਾਂਦੇ ਨੇਗੇ ਮੁੜ ਵਸੇਬਾ ਕੇਂਦਰਾਂ ਵਾਲੇ। ਯਾਨੀ ਇੰਨੇ ਕਿਸਮ ਦੀ ਜਿਹੜੀ ਮੋਟੇ ਤੌਰ 'ਤੇ ਜਿਹੜੀ ਕਿਸਮ ਦੇ ਲੋਕ ਹੈਗੇ, ਉਹ ਸਾਰੇ ਜੇਲ੍ਹਾਂ ਦੇ ਵਿੱਚ ਤੁੰਨੇ ਹੋਏ ਨੇਗੇ। ਮੰਨਿਆ ਉਹ ਮਾੜੇ ਹੋਣਗੇ, ਪਰ ਮਾੜੇ ਕਿਹਨੇ ਬਣਾਏ? ਇਸ ਸਿਸਟਮ ਨੇ। ਤੇ ਫਿਰ ਇਹ ਸਿਸਟਮ ਨੂੰ ਬਦਲੂਗਾ ਕੌਣ? ਇਹ ਸਿਸਟਮ ਨੂੰ ਕੌਣ ਬਦਲੂਗਾ? ਉਹ ਮਾਂ ਜਿਹੜੀ ਫਿਰ ਇਹੋ ਜਿਹੇ ਨਾਗਰਿਕ ਪੈਦਾ ਕਰਦੀ ਹੋਵੇ, ਉਹ ਐਜੂਕੇਸ਼ਨ ਸਿਸਟਮ, ਉਹ ਪ੍ਰਬੰਧ ਇੱਥੋਂ ਦਾ ਜਿਹੜਾ ਇਸ ਕਿਸਮ ਦੇ ਪੈਦਾ ਕਰ ਰਿਹਾ ਹੈ, ਨਾਗਰਿਕ ਪੈਦਾ ਕਰ ਰਿਹਾ ਹੈ, ਤਾਂ ਉਸ ਸਿਸਟਮ ਨੂੰ ਫਿਰ ਬਦਲਣ ਬਾਰੇ ਸੋਚ ਲੈਣਾ ਚਾਹੀਦਾ ਹੈ। ਜਿਵੇਂ ਸਿਆਣੇ ਲੋਕ ਕਹਿੰਦੇ ਹੁੰਦੇ ਆ ਨਾ ਕਿ ਚੋਰ ਨੂੰ ਨਾ ਮਾਰੋ, ਚੋਰ ਦੀ ਮਾਂ ਨੂੰ ਮਾਰੋ। ਮੰਨਿਆ ਇਹ ਮਾੜੇ ਬੰਦੇ ਨੇ ਜਿਹੜੇ ਜੇਲ੍ਹਾਂ 'ਚ ਬੰਦ ਕੀਤੇ ਹੋਏ ਐ, ਮੰਨ ਲੈਂਦੇ ਆ, ਪਰ ਫਿਰ ਉਹ ਸਿਸਟਮ, ਉਹ ਮਾਂ ਜਿਹੜੀ ਇਹੋ ਜਿਹੇ ਨਾਗਰਿਕ ਪੈਦਾ ਕਰਦੀ ਹੈ, ਉਹ ਸਿਸਟਮ ਨੂੰ ਖਤਮ ਕਰਨਾ ਚਾਹੀਦਾ ਸਾਨੂੰ। ਤੇ ਉਹਨੂੰ ਖਤਮ ਕੌਣ ਕਰੂਗਾ? ਇਹ ਮਿੱਤਰੋ ਕਿਸੇ ਨੇ ਉੱਤੋਂ ਆ ਕੇ ਨਹੀਂ ਕਰਨਾ, ਕਿਸੇ ਪੈਗੰਬਰ ਨੇ, ਕਿਸੇ ਔਲੀਏ ਨੇ ਇਹ ਉੱਤੋਂ ਨਹੀਂ ਉਤਰ ਕੇ ਆਉਣਾ, ਇਹ ਸਾਨੂੰ ਹੀ ਸੋਚਣਾ ਪੈਣਾ ਹੈ। ਜਦੋਂ ਅਸੀਂ ਲਾਈ ਲੱਗ ਬਣਦੇ ਹਾਂ, ਅਸੀਂ ਕਈ ਵਾਰੀ ਫਿਰਕਿਆਂ ਦੇ ਨਾਂ 'ਤੇ, ਜਾਤਾਂ ਦੇ ਨਾਂ 'ਤੇ, ਧਰਮਾਂ ਦੇ ਨਾਂ 'ਤੇ ਸਾਰਾ ਕੁਝ ਵੇਖ ਕੇ, ਜਾਂ ਕਈ ਵਾਰੀ ਨਸ਼ਿਆਂ ਦੇ ਲਾਲਚ ਦੇ ਵਿੱਚ ਆ ਕੇ, ਨਗਦ ਪੈਸਿਆਂ ਦੇ ਵਿੱਚ ਆ ਕੇ, ਜਿਹੜਾ ਵੋਟ ਤੰਤਰ ਹੈ ਜਿਹੋ ਜਿਹਾ ਵੀ ਹੈ, ਇਹਨੂੰ ਅਸੀਂ ਜਦੋਂ ਫਿਰ ਨੇਪਰੇ ਚਾੜ੍ਹਦੇ ਆਂਗੇ, ਇਹਦੇ ਵਿੱਚ ਉਲਝ ਕੇ ਅਸੀਂ ਆਪ ਹੀ ਫਸ ਜਾਂਦੇ ਹਾਂ। ਤੇ ਨਤੀਜਾ ਇਹ ਹੈ ਕਿ ਅੱਜ 80 ਸਾਲ ਦੇ ਲਗਭਗ ਹੋਣ ਲੱਗੀ ਹੈ ਜਿਹਨੂੰ ਆਜ਼ਾਦੀ ਕਿਹਾ ਜਾਂਦਾ ਹੈ। ਪੁਰਾਣੇ ਬਜ਼ੁਰਗ ਤਾਂ ਇਹਨੂੰ ਹੱਲਾ ਗੁੱਲਾ ਕਹਿੰਦੇ ਹੁੰਦੇ ਨੇ ਆਜ਼ਾਦੀ ਵਾਲੇ ਦਿਨ ਨੂੰ, ਵੈਸੇ ਵੀ ਹੱਲਾ ਗੁੱਲਾ ਹੋਇਆ ਸੀ, ਉਦੋਂ ਦੇਸ਼ ਵੰਡਿਆ ਗਿਆ ਸੀ, ਇਸ ਤਰ੍ਹਾਂ ਦੇ ਸ਼ਬਦ ਵਰਤਦੇ ਨੇ ਪੁਰਾਣੇ ਬਜ਼ੁਰਗ ਤਾਂ ਹਲੇ ਵੀ। ਪਰ ਇਹ ਜੋ ਕੁਝ ਵੀ ਹੋ ਰਿਹਾ ਹੈ, ਇਹਦਾ ਮਤਲਬ ਇਹ ਹੈ ਕਿ ਚੋਰ ਨੂੰ ਮਾਰਨ ਦੀ ਥਾਂ ਦੇ ਉੱਤੇ ਚੋਰ ਦੀ ਮਾਂ ਨੂੰ ਮਾਰਨ ਦੀ ਲੋੜ ਹੈ, ਉਸ ਸਿਸਟਮ ਨੂੰ ਮਾਰਨ ਦੀ ਲੋੜ ਹੈ ਜਿਹੜਾ ਲੋਕਾਂ ਦਾ ਵਿਰੋਧੀ ਹੈ ਤੇ ਜਿਹੜਾ ਇਹੋ ਜਿਹੇ ਨਾਗਰਿਕ ਪੈਦਾ ਕਰ ਰਿਹਾ ਹੈਗਾ। ਇਹਦੇ ਉੱਤੇ ਸਾਨੂੰ ਸੋਚਣ ਦੀ ਲੋੜ ਹੈ। ਇਹ ਸਵਾਲ ਮੈਂ ਤੁਹਾਡੀ ਕਚਹਿਰੀ ਦੇ ਵਿੱਚ ਰੱਖਿਆ, ਤੁਹਾਡੀ ਕੀ ਰਾਏ ਹੈ? ਮੈਂ ਤੁਹਾਡੇ ਤੋਂ ਉਮੀਦ ਕਰਦਾ, ਮੈਂ ਆਸਵੰਦ ਹਾਂ ਤੁਹਾਡੇ ਤੋਂ ਕਿ ਇਹਦੇ ਉੱਤੇ ਗੰਭੀਰ ਚਰਚਾ ਕਰਿਓ, ਕਮੈਂਟ ਦੇ ਵਿੱਚ ਆਪਣੀ ਰਾਏ ਲਿਖਿਓ, ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਤੇ ਦੂਸਰੀ ਮੇਰੀ ਬੇਨਤੀ ਹੈ ਕਿ ਮੇਰਾ ਨਾਮ Meghraj Ralla ਤੇ ਮੇਰੇ YouTube channel ਦਾ ਨਾਮ ਵੀ Meghraj Ralla। Subscribe ਵਾਲਾ ਬਟਨ ਦੱਬ ਕੇ ਮੇਰੇ ਭਰਾ ਮੈਨੂੰ ਆਪਦਾ ਦੋਸਤ ਜ਼ਰੂਰ ਬਣਾਇਓ, ਤਾਂ ਜੋ ਆਪਣਾ ਪਰਿਵਾਰ ਵੱਡਾ ਹੋ ਸਕੇ ਤੇ ਇਹਨਾਂ ਵਿਚਾਰਾਂ ਦਾ ਜਿਹੜਾ ਹੈਗਾ ਪਸਾਰ ਤੇ ਫੈਲਾਓ ਅੱਗੇ ਹੋ ਸਕੇ। ਇਹਨੂੰ ਅੱਗੇ ਵੰਡਿਓ ਜ਼ਰੂਰ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।